ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਭਾਈ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਜਾਂਦੀ ਆ, ਸਾਡੀ ਜਥੇਬੰਦੀ ਆ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ, ਦਸ਼ਮੇਸ਼ ਤਰਨਾ ਦਲ ਦੇ ਮੁਖੀ ਮਹਾਂਪੁਰਸ਼। ਮਹਾਂਪੁਰਸ਼ਾਂ ਨੇ ਦਾਸ ਨੂੰ ਦੋ ਤਿੰਨਾਂ ਸਟੇਟਾਂ ਦੀ, ਉੱਤਰਾਖੰਡ, ਯੂਪੀ, ਪੰਜਾਬ, ਹਰਿਆਣਾ, ਇਹਨਾਂ ਚੌਂ ਸਟੇਟਾਂ ਦੀ ਸੇਵਾ ਲਿਖਤੀ ਰੂਪ ਦੇ ਵਿੱਚ ਦਿੱਤੀ ਆ, ਪਰ ਫਿਰ ਵੀ ਸਾਡੇ ਕੋਲ ਹਰਿਆਣੇ ਦੇ ਵਿੱਚ ਨਹੀਂ ਜਾਇਆ ਜਾਂਦਾ। ਉੱਤਰਾਖੰਡ, ਪੰਜਾਬ ਤੇ ਯੂਪੀ ਦੇ ਵਿੱਚ ਹੀ ਸੇਵਾ ਕੀਤੀ ਜਾਂਦੀ ਭਾਈ। ਫਿਰ ਸੇਵਾ ਕਰਕੇ ਅਸੀਂ, ਸਾਡਾ ਹੈੱਡ ਹਾਊਸ ਗੁਰਦੁਆਰਾ ਵਾ ਨਿਸ਼ਾਨੇ ਖਾਲਸਾ ਮਹਿਤਾ ਰੋਡ ਦੇ ਉੱਤੇ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, 1300 ਘੋੜਸਵਾਰ ਦੇ ਨਾਂ ਦੇ ਉੱਤੇ ਗੁਰਦੁਆਰਾ ਸਾਹਿਬ ਆ। ਹੋਰ ਵੀ ਗੁਰਦੁਆਰਾ ਇੱਕ ਬਟਾਲੇ ਆ, ਇੱਕ ਸ਼ਾਮ 'ਚ ਸੇਵਾ ਚੱਲਣ ਡਈ ਆ, ਇੱਕ ਵੀਜ਼ਾ ਨਗਰ ਦੇ ਲਾਗੇ ਗੁਰਦੁਆਰਾ ਸਾਹਿਬ ਹੈ। ਇਤਨਾ ਪੰਜਾਂ ਸੱਤਾਂ ਗੁਰਦੁਆਰਿਆਂ ਦੀ ਸੇਵਾ ਚੱਲ ਰਹੀ ਆ ਭਾਈ। ਇਹ ਕਰਕੇ ਪੂਰਨ ਸੰਤ ਬ੍ਰਹਮ ਗਿਆਨੀ ਬਾਬਾ ਜਵੰਤ ਸਿੰਘ ਦੀ, ਇਹਨਾਂ ਦੀ ਪਿਛਲੀ ਬਰਸੀ, 101ਵੀਂ ਬਰਸੀ ਦੇ ਅਸੀਂ ਆਪਣੇ ਮਨ 'ਚ ਸਲਾਹ ਤੇ ਬਾਬਾ ਜੀ ਨਾਲ ਬਹਿ ਕੇ ਸਲਾਹ ਕੀਤੀ ਵੀ ਮਹਾਂਪੁਰਸ਼ੋ, ਤੁਹਾਡਾ ਵੀ ਦੁਨੀਆ ਸੰਗਤ ਦੇ ਉੱਤੇ ਬੜੀ ਚੜ੍ਹਦੀ ਕਲਾ ਵਾ ਤੇ ਬ੍ਰਹਮ ਗਿਆਨੀ ਬਾਬਾ ਜਵੰਤ ਸਿੰਘ ਦੀ ਬੜੀ ਕਮਾਈ ਆ ਤੇ ਆਪਣਾ ਹੱਕ ਬਣਦਾ ਵਾ ਉੱਥੇ ਲੰਗਰ ਲਿਆ ਕੇ ਲਾਉਣ ਦਾ। ਸਾਨੂੰ ਪਹਿਲੀ ਗੱਲ ਤੇ ਕੋਈ ਪੜਾਅ ਨਾ ਲੱਭੇ, ਪੜਾਅ ਲੱਭਿਆ, ਬੜੀ ਚੜ੍ਹਦੀ ਕਲਾ ਵਾਲਾ, ਲਾਗੇ ਮੋਟਰ ਲੱਗੀ ਆ। ਇਹ ਭਾਈ ਨਵਾਂ ਅੱਡਾ, ਰਾਜੇ ਸਾਂਸੀ ਨਵਾਂ ਅੱਡਾ, ਅਦਲੀ ਵਾਲੇ ਮੋੜ ਤੇ ਇਹ ਹਰ ਸੰਗਰਾਂਦ ਦੇ ਉੱਤੇ ਲੰਗਰ ਚੱਲਦੇ ਆ, ਹਰ ਸੰਗਰਾਂਦ ਦੇ ਉੱਤੇ ਲੰਗਰ ਚੱਲਦੇ ਆ, ਹਰ ਦਿਹਾੜ ਦੇ ਉੱਤੇ ਲੰਗਰ ਚੱਲਦੇ ਆ। ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਤੇ ਇੱਕ ਦਿਨ ਲੰਗਰ ਚੱਲਿਆ, ਸਰਹੰਦ ਦੇ ਮੇਲੇ ਤੇ ਤਿੰਨ ਦਿਨ ਲੰਗਰ ਚੱਲੇ। ਜਦੋਂ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਆਉਂਦਾ ਵਾ, ਉਦੋਂ ਤਿੰਨ ਦਿਨ ਲੰਗਰ ਚੱਲਿਆ। ਸ੍ਰੀ ਅਨੰਦਪੁਰ ਸਾਹਿਬ ਦੇ ਮੇਲੇ ਦੇ ਉੱਤੇ ਚਾਰ ਦਿਨ ਲੰਗਰ ਚੱਲਦਾ ਰਿਹਾ। ਤੇ ਐਤਕੀਂ ਬ੍ਰਹਮ ਗਿਆਨ, ਪੂਰਨ ਸੰਤ ਬ੍ਰਹਮ ਗਿਆਨੀ ਬਾਬਾ ਜਵੰਤ ਸਿੰਘ ਜੀ ਦੇ ਬਰਸੀ ਦੇ ਉੱਤੇ ਭਾਈ ਬੜੀ ਚੜ੍ਹਦੀ ਕਲਾ ਨਾਲ ਲੰਗਰ ਚੱਲੇ, ਸੰਗਤ ਦੇ ਸੰਯੋਗ ਦੇ ਨਾਲ। ਸਾਡੇ ਨਾਲ ਰਾਜੇ ਸਾਂਸੀ ਨਵਾਂ ਅੱਡਾ ਪੂਰਾ ਰਾਜੇ ਸਾਂਸੀ ਸੰਯੋਗ ਦੇਣ ਡਿਆ ਵਾ। ਅਦਲੀ ਵਾਲਾ, ਮੱਲੂ ਨੰਗਲ, ਨੰਗਲੀ ਤੇ ਲੁਹਾਰਕਾ, ਹੋਰ ਛੀਨੇ, ਬੱਗੇ ਤੇ ਧਾਰੀ ਵਾਲੇ ਸਾਰੇ ਨਗਰ ਬੜੀ ਸਰਧਾ ਭਾਵਨਾ ਨਾਲ ਸੰਯੋਗ ਦਿੰਦੇ ਆ ਤੇ ਇਹਨਾਂ ਦੇ ਉਦਮ ਉਪਰਾਲੇ ਨਾਲ ਭਾਈ ਲੰਗਰ ਚੱਲਦੇ ਆ। ਜਥੇਦਾਰ ਬਾਬਾ ਮੇਜਰ ਸਿੰਘ ਸੋਢੀ, ਦਸ਼ਮੇਸ਼ ਤਰਨਾ ਦਲ ਦੇ ਮੁਖੀ ਬੰਦੀ, ਕਿਉਂ ਸਾਡੀ ਜਥੇਬੰਦੀ ਆ ਬਾਬਾ ਮੇਜਰ ਸਿੰਘ ਸੋਢੀ ਦਸ਼ਮੇਸ਼ ਤਰਨਾ ਦਲ ਦੇ ਮੁਖੀ ਮਹਾਂਪੁਰਸ਼ ਆ, ਉਹਨਾਂ ਦਾਸ ਦੀ ਡਿਊਟੀ ਲਾਈ ਆ ਲੰਗਰਾਂ ਦੇ ਉੱਤੇ। ਤੇ ਸਾਡਾ ਏਅਰਪੋਰਟ ਹਵਾਈ ਅੱਡਾ, ਨਵਾਂ ਅੱਡਾ ਰਾਜਸਥਾਨ ਸੀ, ਅਦਲੀ ਵਾਲੇ ਮੋੜ ਤੇ ਪੜਾਅ ਹੁੰਦਾ ਵਾ ਹਰ ਸੰਗਰਾਂਦ ਤੇ, ਤੁਹਾਨੂੰ ਦੱਸਿਆ ਵਾ, ਬੇਨਤੀ ਕੀਤੀ ਗਈ ਆ। ਇਸ ਕਰਕੇ ਕੋਈ ਬੰਦੇ ਜਿਹੜੇ ਆ ਡੁਪਲੀਕੇਟ ਉਗਰਾਹੀ ਸਾਡੇ ਨਾਂ ਤੇ ਕਰਦੇ ਆ ਵੀ ਰਾਜੇ ਸਾਂਸੀ ਦੇ ਮੋੜ ਦੇ ਉੱਤੇ ਨਵਾਂ ਅੱਡਾ ਰਾਜੇ ਸਾਂਸੀ ਅਦਲੀ ਵਾਲੇ ਮੋੜ ਤੇ ਲੰਗਰ ਸਾਡੇ ਚੱਲਦੇ ਆ ਤੇ ਸਾਡਾ ਨਾਂ ਲੈ ਕੇ ਉਗਰਾਹੀ ਲੈ ਆਉਂਦੇ ਆ। ਕਦੀ ਇੱਕ ਬੰਦਾ ਜਾਂਦਾ ਵਾ, ਕਦੀ ਦੋ ਬੰਦੇ ਜਾਂਦੇ ਆ ਤੇ ਉਗਰਾਹੀ ਲੈ ਆਉਂਦੇ ਆ ਸੰਗਤਾਂ ਨੂੰ ਗੁੰਮਰਾਹ ਕਰਕੇ। ਪਰ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਜਾਂਦੀ ਆ, ਜਿਹੜਾ ਇਕੱਲਾ ਬੰਦਾ ਜਾਂਦਾ ਵਾ, ਜਿਹੜੇ ਦੋ ਬੰਦੇ ਜਾਂਦੇ ਆ, ਉਹਨਾਂ ਨੂੰ ਉਗਰਾਹੀ ਨਾ ਦਿੱਤੀ ਜਾਵੇ। ਜਿੰਨਾ ਚਿਰ ਸਾਡੇ ਚਾਰ ਪੰਜ ਸਿੰਘ ਨਾ ਜਾਣ, ਓਨਾ ਚਿਰ ਕਿਸੇ ਨੂੰ ਵੀ, ਰਾਜੇ ਸਾਂਸੀ ਦੀ ਸੰਗਤ ਨੂੰ ਸਾਰੀ ਨੂੰ ਬੇਨਤੀ ਕੀਤੀ ਜਾਂਦੀ ਆ, ਦੁਕਾਨਾਂ ਵਾਲੇ ਵੀਰਾਂ ਨੂੰ, ਘਰਾਂ ਵਾਲੇ ਵੀਰਾਂ ਨੂੰ, ਇੱਕ ਸਿੰਘ ਆਉਂਦਾ ਵਾ ਜਾਂ ਦੋ ਸਿੰਘ ਆਉਂਦੇ ਆ, ਜਿੰਨਾ ਚਿਰ ਸਾਡਾ ਐਡਰੈਸ ਨਹੀਂ ਵਿਖਾਉਂਦੇ ਪੂਰਾ, ਓਨਾ ਚਿਰ ਉਹਨਾਂ ਨੂੰ ਉਗਰਾਹੀ ਨਾ ਦਿੱਤੀ ਜਾਵੇ। ਅਸੀਂ ਆਪਣਾ ਨੰਬਰ ਦੇਵਾਂਗੇ, ਸਾਡੇ ਫੋਨ ਤੇ ਸੰਪਰਕ ਕਰੇ, ਕਿਉਂ ਤੇ ਬੜਾ ਮਾੜਾ ਕੰਮ ਆ, ਬੜੀ ਸਿੱਖੀ ਦੀ ਢਾਹ ਵਾ, ਜਿਹੜਾ ਗਲਤ ਲੰਗਰ, ਗਲਤ ਉਗਰਾਹੀ ਕਰਕੇ ਤੇ ਇਹਦਾ ਇਸਤੇਮਾਲ ਕਰਨਾ ਕਿ ਜਾਂ ਗੁਰੂ ਦੇ ਲੰਗਰ ਚੱਲਣੇ ਕਿ ਜਾਂ ਉਹ ਮਾਇਆ ਦਾ ਗਲਤ ਬੰਨੇ, ਮਗਰ ਨਸ਼ੇ ਕੇ ਲਾ ਲਓ ਜਾਂ ਕਿਸੇ ਬੰਨੇ ਲਾ ਲਓ, ਉਹਦਾ ਇਸਤੇਮਾਲ ਕਰਨਾ ਬੜੀ ਮਾੜੀ ਗੱਲ ਆ। ਪਰ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਜਾਂਦੀ ਵੀ ਜਿਹੜਾ ਇੱਕ ਬੰਦਾ ਜਾਂ ਦੋ ਬੰਦੇ ਸਾਡਾ ਨਾਂ ਲੈ ਕੇ ਅਦਲੀ ਵਾਲੇ ਮੋੜ ਤੇ ਜਿਹੜੇ ਰਾਜੇ ਸਾਂਸੀ ਲਗਾ ਦਿੰਦੇ ਆ ਵੀ ਲੰਗਰ ਚੱਲਦੇ ਰਾਣੇ ਵਾਲੀ ਵਾਲੇ ਬਾਬਿਆਂ ਦੇ, ਬਾਬੇ ਮੇਜਰ ਸਿੰਘ ਸੋਢੀ ਦੇ, ਉਹਨਾਂ ਦੇ ਨਾਂ ਤੇ ਆਣ ਕੇ ਉਗਰਾਹੀਆਂ ਕਰਦੇ ਆ। ਇਹ ਭਾਈ ਸਾਨੂੰ ਫੋਨ ਨੰਬਰ ਦਾਂਗੇ, ਉਹ ਤੇ ਸਾਨੂੰ ਦੱਸਿਆ ਜਾਵੇ, ਇੱਕ ਦੋ ਬੰਦੇ ਨੂੰ ਉਗਰਾਹੀ ਨਾ ਦਿੱਤੀ ਜਾਵੇ। ਜਿਹੜਾ ਖਾਸ ਕਰਕੇ ਨਾਂ ਲੈਂਦੇ ਆ ਵੀ ਨਵਾਂ ਅੱਡਾ ਰਾਜੇ ਸਾਂਸੀ ਅਦਲੀ ਵਾਲੇ ਮੋੜ ਤੇ ਲੰਗਰ ਚੱਲਦੇ ਆ, ਇਹ ਨਾਂ ਲੈ ਕੇ ਉਗਰਾਹੀ ਖੜਦੇ ਆ, ਇਹ ਸਾਨੂੰ ਦੱਸਿਆ ਜਾਵੇ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਆ। ਸਾਡਾ ਨੰਬਰ ਆ, ਤੁਹਾਨੂੰ ਦੱਸ ਦਿੰਦੇ ਆ।
8526220004 ਨੰਬਰ ਤੇ ਸੰਪਰਕ ਕਰਕੇ ਬਾਬਾ ਜੀ ਨੂੰ ਦੱਸਿਆ ਜਾਵੇ, ਇੱਕ ਜਾਂ ਦੋ ਬੰਦੇ ਸੇਵਾ ਲੈਣ ਆਉਂਦੇ ਆ ਤੇ ਇੰਨੀ ਕੁ ਬੇਨਤੀ ਪ੍ਰਵਾਨ ਕਰੋ, ਬਾਕੀ ਬਾਬਾ ਜੀ ਦੱਸ ਦੇਣਗੇ।
ਬਾਕੀ ਸੰਗਤਾਂ ਦੇ ਚਰਨਾਂ ਦੇ ਵਿੱਚ ਇਹੋ ਬੇਨਤੀ ਆ ਵੀ ਸਾਧ ਸੰਗਤ ਦੇ ਸਹਿਯੋਗ ਨਾਲ ਲੰਗਰ ਚੱਲਦੇ ਆ, ਪਰ ਇੱਕ ਦੋ ਬੰਦੇ ਨੂੰ ਉਗਰਾਹੀ ਨਾ ਦਿੱਤੀ ਜਾਵੇ, ਕਿਉਂ ਤੇ ਦੋ ਨੰਬਰ ਦੀ ਉਗਰਾਹੀ ਕਰਦੇ ਆ। ਸਾਡੇ ਸਿੰਘ ਪੰਜਾਂ ਚੌਂ ਸਿੰਘਾਂ ਤੋਂ ਘੱਟ ਨਹੀਂ ਆਉਂਦੇ। ਬਾਕੀ ਉਹਦੇ ਕੋਲ ਜਿਹੜਾ ਇੱਕ ਦੋ ਬੰਦਾ ਆਉਂਦਾ, ਉਹਦੇ ਕੋਲ ਐਡਰੈਸ ਵੇਖੋ, ਸਾਡੇ ਕਾਰਡ ਹੁੰਦੇ ਆ ਜਥੇਬੰਦੀ ਦੇ ਉੱਤੇ ਸਾਡੀਆਂ, ਜਦੋਂ ਸਾਨੂੰ ਹੀ ਮਹਾਂਪੁਰਸ਼ ਤੋਰਦੇ ਆ, ਸਾਨੂੰ ਜਿਹੜੇ ਆ ਪੂਰਾ ਐਡਰੈਸ ਲਿਖ ਕੇ ਦਿੱਤਾ ਜਾਂਦਾ ਵਾ, ਮੋਹਰਾਂ ਲੱਗਦੀਆਂ ਵਾ, ਲੈ ਬਾਬੇ ਮੇਜਰ ਸਿੰਘ ਹਰੀ ਪਿੰਡ ਨਾਲ ਸ਼ਾਹੀ ਨਾਲ ਸਾਈਨ ਹੁੰਦੇ ਆ ਤੇ ਫਿਰ ਸਾਨੂੰ ਤੋਰਦੇ ਆ। ਤੇ ਜਿਹੜਾ ਇੱਕ ਦੋ ਬੰਦਾ ਆਉਂਦਾ, ਉਹਦੇ ਕੋਲ ਜਿਹੜੇ ਚਾਰ ਸਿੰਘ ਜਾਂਦੇ ਆ, ਅਸੀਂ ਕਾਰਡ ਦਿੱਤੇ ਹੁੰਦੇ, ਸਾਡੇ ਡੇਰੇ ਵੱਲੋਂ ਕਾਰਡ ਛਪੇ ਹੁੰਦੇ ਤੇ ਉੱਤੇ ਸਾਡੇ ਨੰਬਰ ਹੁੰਦੇ ਆ। ਉਹਨਾਂ ਬੰਦਿਆਂ ਕੋਲ ਐਡਰੈਸ ਲਓ ਪੂਰਾ, ਫਿਰ ਉਗਰਾਹੀ ਦਿੱਤੀ ਜਾਵੇ। ਗੱਜ ਕੇ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।